ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਸਾਫ਼ ਸੁਥਰਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਤਿੰਨ ਵਹਿੜਾਂ ਦੇਖ ਰਹੇ ਹੋ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਜੀ, ਵਧੀਆ ਜੀ।
ਬਾਈ ਜੀ, ਆਪਣਾ ਨਾਂ ਤੇ ਨੰਬਰ ਦੱਸ ਦਿਓ।
ਮੇਰਾ ਨਾਮ ਬਾਈ ਗਗਨਦੀਪ ਸਿੰਘ ਹੈ ਜੀ ਤੇ ਡੈਡੀ ਦਾ ਨਾਮ ਰੂਪ ਸਿੰਘ ਮੈਂਬਰ ਹੈ ਜੀ।
ਠੀਕ ਹੈ ਜੀ।
ਪਿੰਡ ਆਸਾ ਬੁੱਟਰ ਜੀ।
ਪਿੰਡ ਆਸਾ ਬੁੱਟਰ, ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ 97813 15230।
97813 15230।
15230। ਹਾਂਜੀ।
ਠੀਕ ਹੈ ਬਾਈ। ਤੇ ਬਾਈ, ਅੱਜ ਆਪਣੇ ਕੋਲੇ ਤਿੰਨ ਗਾਵਾਂ ਸੇਲ ਆ?
ਹਾਂਜੀ, ਤਿੰਨ ਗਾਵਾਂ ਸੇਲ।
ਤੇ ਵਪਾਰ ਲਾਈਨ ਦਾ ਹੀ ਕੰਮ ਆ ਨਾ ਆਪਣਾ?
ਹਾਂਜੀ, ਰੂਟੀਨ 'ਚ ਹੀ ਗਾਵਾਂ ਆਉਂਦੀਆਂ ਰਹਿੰਦੀਆਂ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਗਾਂ ਕੋਲੇ ਆਪਾਂ ਖੜੇ ਆ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਬਾਈ ਜੀ ਮਾਲਕਾਂ ਨੇ ਤਾਂ ਦੂਜਾ ਸੂਆ ਹੀ ਦੱਸਿਆ ਹੈਗਾ, ਸੂਈ ਹੈਗੀ ਪਰਸੋਂ ਵਾਲੀ ਰਾਤ ਦੀ ਸੂਈ ਹੈ ਜੀ।
ਠੀਕ ਹੈ। ਤੇ ਕਿੰਨੀਆਂ ਕੁ ਧਾਰਾਂ ਇਹਦੇ ਥੱਲੇ ਬਾਈ?
ਹਾਂਜੀ। ਇਹ ਹੁਣ 11 12 ਲੀਟਰ ਨੂੰ ਬੋਲਾ ਹੋਊਗਾ ਜੀ, ਵੱਧ ਹੀ ਹੋਊਗਾ 12 ਤੋਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਮੂਹਰਲੇ ਪਾਸੇ ਜਿਹੜਾ ਗੋਡਾ ਉਹ ਥੋੜਾ ਸੁੱਜਿਆ ਲੱਗਦਾ, ਉਹਦੀ ਕੋਈ ਅਲਕਤ ਤਾਂ ਨਹੀਂ ਮੰਨਦੀ?
ਨਹੀਂ ਨਹੀਂ, ਕੋਈ ਅਲਕਤ ਨਹੀਂ, ਕੁਛ ਨਹੀਂ, ਵੈਸੇ ਪੋਲਾ ਹੀ ਹੈਗਾ, ਕੋਈ ਗੰਢ ਨਹੀਂ ਗੀ।
ਅੱਛਾ ਜੀ।
ਹਾਂ, ਵੈਸੇ ਉਹ ਇਲਾਜ ਹੋ ਸਕਦਾ ਉਹਦਾ ਵੀ ਡਾਕਟਰ ਤੋਂ ਹੀ।
ਮਤਲਬ ਬਹਿਣ ਉੱਠਣ ਪੱਕੇ ਪੁੱਕੇ ਥਾਂ ਨਾਲ ਬਣ ਗਈ।
ਹਾਂ, ਪੱਕੇ ਥਾਂ ਉਹ ਕੋਈ ਸਖਤ ਨਹੀਂਗਾ, ਮਤਲਬ ਕੋਈ ਗੰਢ ਨਹੀਂ ਗੀ ਉਸ ਤਰ੍ਹਾਂ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਥਣਾਂ ਥੁਣਾ ਦੀ ਓਕੇ ਬਾਈ?
ਬਾਈ ਇੱਕ ਥਾਂ 'ਚ ਥੋੜਾ ਜਿਹਾ ਦੁੱਧ ਘੱਟ ਹੈਗਾ।
ਥੋੜਾ ਜਿਹਾ ਘੱਟ।
ਹਾਂ, ਉਸ ਹਿਸਾਬ ਨਾਲ ਆਪਾਂ ਰੇਟ ਵੀ ਫਿਰ ਉਹੋ ਜਿਹਾ ਹੀ ਕਰਾਂਗੇ ਤਾਂ ਹੀ।
ਹਾਂ, ਫਿਰ ਰੇਟ ਵੀ ਉਹ ਜਿਹਾ ਕਰ ਦਾਂਗੇ। ਪਹਿਲਾਂ ਆਪਾਂ ਨੇੜੇ ਹੋ ਕੇ ਤੁਹਾਨੂੰ ਗਾਂ ਦਿਖਾ ਦਈਏ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਵੀ ਵਿਖਾਵਾਂਗੇ।
ਹਾਂ
ਦੋਸਤੋ, ਬਰੀਡ ਵਾਈਜ਼ ਆ ਚੰਗੀ ਆ, ਕੱਦ ਕਾਠ ਬਹੁਤ ਆ ਗਾਂ ਦਾ ਤੇ ਨਸਲ ਵੀ ਬਹੁਤ ਚੰਗੀ ਆ। ਦੋਸਤੋ, ਦੇਖ ਸਕਦੇ ਹੋ ਤੁਸੀਂ, ਥਣ ਹਵਾਨੇ ਦੀ ਬਹੁਤ ਸਾਫ਼ ਆ। ਮਿਲਕ ਵੇਨ ਦੀ ਨਜ਼ਰ ਮਾਰੋਗੇ ਤਾਂ ਮੋਟੀ ਲਾਸ ਵਰਗੀ ਤੁਹਾਨੂੰ ਦਿਖਾਈ ਦੇਊਗੀ। ਕਿਹੜੇ ਪਾਸਿਓਂ ਬਾਈ ਥਣ ਕਿਹੜਾ ਘੱਟ ਦੀਂਦਾ ਤਾਂ ਹੈ ਨਹੀਂ ਕੋਈ?
ਬਾਈ ਵੈਸੇ ਵੇਖਣ 'ਚ ਪਤਾ ਨਹੀਂ ਲੱਗਦਾ, ਮੂਹਰਲਾ ਥਾਂ ਮਗਰਲਾ ਥਣ ਆ ਬਾਈ ਬਹਿਣੀ ਵਾਲਾ ਥੋੜਾ ਜਿਹਾ ਘੱਟ ਆ, ਮਤਲਬ ਆਪਾਂ ਹਾਂ ਦੱਸਿਆ ਚੰਗਾ ਹੁੰਦਾਗਾ
ਪਰਲਾ ਉਰਲਾ। ਠੀਕ ਹੈ ਜੀ, ਠੀਕ ਆ। ਕਈ ਵਾਰੀ ਅੱਗੋਂ ਦੂਰੋਂ ਵਾਟ ਤੋਂ ਆਉਂਦਾ ਕੋਈ ਬੰਦਾ
ਵੀ ਹੋ ਸਕਦਾ ਵੀ ਦੁੱਧ ਜਦੋਂ ਵੱਧ ਗਈ, ਮਤਲਬ ਪੂਰੇ ਦੁੱਧ ਤੇ ਆ ਗਈ, ਦੁੱਧ ਪੂਰਾ ਵੀ ਕਰ ਜੇ।
ਪੂਰਾ ਹੀ ਕਰ ਜੇ, ਪਰਲੇ ਪਾਸੇ ਕਰਿਓ ਬਾਈ। ਲਓ ਬਈ, ਦੇਖ ਸਕਦੇ ਹੋ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਤੀ ਆ। ਦੇਖਣ ਨੂੰ ਨਹੀਂ ਲੱਗਦਾ ਦੋਸਤੋ, ਤੇ ਪਰ ਬਾਈ ਨੇ ਸੱਚ ਗੱਲ ਦੱਸੀ ਹੈ, ਜਿਵੇਂ ਆਂਹਦੇ ਹੁੰਦੇ ਕੋਈ ਦੂਰੋਂ ਨੇੜਿਓਂ ਵੀਰ ਚੱਲ ਕੇ ਆਊਗਾ ਤਾਂ ਮੁੜ ਕੇ ਆ ਕੇ ਲਾਂਭਾ ਨਾ ਦੇਵੇ। ਮਿਲਕ ਵੇਨ ਇੱਧਰ ਵੀ ਚੰਗੀ ਆ। ਤੇ ਆਹ ਗੋਡਾ ਦੋਸਤੋ ਥੋੜਾ ਜਿਹਾ ਸੋਜ ਆ ਗੋਡੇ ਨੂੰ, ਤੇ ਇਹ ਪੱਕੇ ਥਾਂ ਨਾਲ ਬਣਿਆ ਹੋਇਆ, ਬਾਈਆਂ ਦਾ ਕੋਈ ਅਚਾ ਨਹੀਂ ਇਹਦੀ ਮੰਨਦੀ ਗੀ।
ਪੋਲਾ ਹੀ ਕੋਈ
ਪੋਲਾ ਥਾਂ। ਠੀਕ ਹੈ ਜੀ, ਤੋਰ ਕੇ ਵਿਖਾ ਦਿਓ ਬਾਈ ਜੀ।
ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ ਚੰਗੇ ਕੱਦ ਕਾਠ ਵਾਲੀ ਗਾਂ ਦੋਸਤੋ। ਤੇ ਦੁੱਧ ਬਾਈ ਕਿੰਨਾ ਕਰ ਜੂ?
ਦੁੱਧ ਬਾਈ ਪਾਉਣਾ ਚਾਹੀਦਾ 24-25 ਲੀਟਰ ਹੀ।
24-25, ਠੀਕ ਹੈ ਜੀ। ਮੋੜ ਲਓ ਬਾਈ ਜੀ। ਲਓ ਵੀ ਮਿੱਤਰੋ, ਇੱਕ ਥਣ ਚੋਂ ਥੋੜਾ ਜਿਹਾ ਦੁੱਧ ਘੱਟ ਆ, ਪਹਿਲਾਂ ਬਾਈ ਨੇ ਦੱਸਤਾ, ਫਿਰ ਵੀ ਬਾਈਆਂ ਦਾ ਵੀ 20-25 ਕਿਲੋ ਦੁੱਧ, 24-25 ਕਿਲੋ ਦੁੱਧ ਪਾ ਦੂਗੀ। ਤੋਰ ਕੇ ਤੁਹਾਨੂੰ ਦਿਖਾਤੀ ਆ। ਕੀ ਕਰਾਂਗੇ ਬਾਈ ਆਪਾਂ ਇਹਦਾ?
ਮੁੱਲ ਬਈ ਜੇ 70,000 ਰੁਪਏ ਕਰਦੇ ਆ, 65,000 ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂ, ਬਾਕੀ ਫੋਨ ਤੇ ਗੱਲਬਾਤ ਹੋ ਜੂ।
ਬਾਕੀ ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਇੱਕ ਵਹਿੜ ਆ, ਪਹਿਲਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਹੈ।
ਕੱਲ ਵਾਲੀ ਰਾਤ ਦੀ ਸੂਈ ਹੈ ਜੀ।
ਠੀਕ ਹੈ।
ਤੇ ਹੁਣ ਇਹਦੀ ਚਵਾਈ ਹੋਈ ਵੀ ਹੈ 10 ਮਿੰਟ ਪਹਿਲੇ।
ਹਾਂਜੀ ਹਾਂਜੀ,
ਲੇਵੇ ਦੀ ਪੂਰੀ ਟੌਪ ਦੀ ਹੈ।
ਠੀਕ ਹੈ ਜੀ। ਕਿੰਨਾ ਕੁ ਦੁੱਧ ਕੱਢ ਦੂਗੀ ਬਾਈ ਤਕਰੀਬਨ?
ਦੁੱਧ 20 ਲੀਟਰ ਪਾ ਦੂਗੀ।
ਵਾਹ ਜੀ। ਲਓ ਵੀ ਮਿੱਤਰੋ, ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਇਹ ਕੱਲ ਵਾਲੀ ਰਾਤ ਦੀ ਸੂਈ ਹੈ।
ਲਓ ਵੀ ਚੁਆਈ ਹੋ ਚੁੱਕੀ ਹੈ ਇਹਦੀ ਤੇ ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ। ਲੇਵਾ ਮਗਰਲੇ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ, ਪਿਛਲੇ ਪਾਸੇ ਨੂੰ ਵਧਿਆ ਹੋਇਆ ਤੇ ਸਾਫ ਸੁਥਰਾ ਹਵਾਨਾ, ਥਣ ਬਹੁਤ ਚੰਗਾ ਲੱਗਿਆ ਤੇ ਸੀਲ ਸਲੱਗ ਬਹੁਤ ਆ ਬਾਈ ਇਹ। ਦੇਖ ਸਕਦੇ ਹੋ ਤੁਸੀਂ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਉਣੇ ਆ। ਦੋਨਾਂ ਪਾਸਿਆਂ ਤੋਂ ਇੱਕੋ ਜਿਹੇ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਦੇਖ ਸਕਦੇ ਹੋ ਮੂੰਹ ਮੱਥਾ, ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾਵਾਂਗੇ। ਲਓ ਵੀ ਮਿੱਤਰੋ, ਚੋਈ ਵੀ ਗਾਂ ਹੈ ਤੇ ਪਰ ਫਿਰ ਵੀ ਹਵਾਨਾ ਤੁਹਾਨੂੰ ਤੁਹਾਡੇ ਸਾਹਮਣੇ ਆ, ਕਿੱਡਾ ਹਵਾਨਾ ਦਿਖਾਈ ਦੇ ਰਿਹਾ। ਜਿੱਡੀ ਵਹਿੜ ਆ ਦੋਸਤੋ ਤੇ ਓਡਾ ਹੀ ਹਵਾਨਾ। ਤੇ ਇਸ ਬਾਈ ਦੇ ਮੁੱਲ ਜਾਇਜ਼ ਹੁੰਦੇ ਆ ਦੋਸਤੋ, ਇੱਕ ਗੱਲ ਇਹ ਵੀ ਨਾਲ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰਾ ਥਾਂ।
6 ਦੰਦ ਦਾ ਮੂੰਹ ਚ ਜੀ, ਦੂਜਾ ਸੂਆ।
ਤੇ ਕੀ ਆਪਾਂ ਇਹਦਾ ਮੁੱਲ ਕਰਦੇ ਹਾਂ ਬਾਈ?
ਇਹਦਾ ਮੁੱਲ ਬਈ 65,000 ਆ, 60 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਸ ਤੋਂ ਅੱਗੇ ਇੱਕ ਹੋਰ ਵਹਿੜ ਆ, ਇਹ ਵੀ ਤੁਹਾਨੂੰ ਦੱਸਦੇ ਹਾਂ ਬਾਈ ਜੀ ਪੁੱਛ ਕੇ। ਇਹਦੇ ਬਾਰੇ ਦੱਸਿਓ ਬਾਈ ਜੀ, ਇਹ ਕਿੰਨਵਾਂ ਸੂਆ?
ਇਹ ਵੀ ਦੂਜਾ ਸੂਆ ਸੂਣਾ ਇਹਨੇ।
ਇਹਨੇ ਵੀ ਦੂਜਾ ਸੂਣਾ।
ਹਾਂਜੀ।
ਠੀਕ ਹੈ। ਤੇ ਇਹ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ 7-8 ਦਿਨ ਹੀ, ਹਜੇ ਕੱਚੀ ਹੈ।
ਤੇ ਕੀ ਦੁੱਧ ਰਿਕਾਰਡ ਦੱਸਿਆ ਮਾਲਕਾਂ ਨੇ?
ਦੁੱਧ ਇਹ ਵੀ ਬਈ 20 ਤੋਂ ਪਲੱਸ ਹੀ ਦੇਊਗੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਮੂੰਹ ਮੱਥਾ, ਥਣ ਥੁਣ ਵੀ ਤੁਹਾਨੂੰ ਦਿਖਾਉਣੇ ਆ।
ਜਮਾ
ਥਣਾਂ ਦੀ ਬਹੁਤ ਸੋਹਣੀ ਹੈ, ਇਹ ਵੀ ਦੇਖ ਸਕਦੇ ਹੋ ਤੁਸੀਂ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਸੀਂ ਗਿਣ ਸਕਦੇ ਹੋ। ਬਹੁਤ ਸਾਫ ਸੁਥਰਾ ਅਡਰ ਆ ਤੇ ਮਿਲਕ ਵੇਨ ਇਹਦੀ ਵੀ ਚੰਗੀ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਈਏ ਪਹਿਲਾਂ, ਦੇਖ ਸਕਦੇ ਹੋ ਜੀ। ਦੋਨਾਂ ਪਾਸਿਆਂ ਤੋਂ ਨਾੜਾਂ ਇੱਕੋ ਜਿਹੀਆਂ ਹਵਾਨੇ ਦੇ ਉੱਤੇ ਤੁਹਾਨੂੰ ਦਿਖਾਈ ਦੇਣਗੀਆਂ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਮਿਲਕ ਵੇਨ ਨਹੀਂ ਵੀ ਨਜ਼ਰ ਮਾਰ ਲਓ, ਇੱਧਰ ਵੀ ਹੈਗੀ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਲਓ ਜੀ, ਕੁਛ ਦਿਨ ਲੈਂਦੀ ਹੈ ਇਹ, ਕੱਦ ਕਾਠ ਵਾਲੀ ਆ ਤੇ ਦੁੱਧ ਬਾਈ ਕਹਿੰਦਾ ਇਹ ਵੀ ਚੰਗਾ ਕੱਢ ਜੂਗੀ। ਮੋੜ ਲਓ ਬਾਈ।
ਲੈ ਚਲੋ, ਬੰਨ ਦਿਓ। ਸਾਫ ਸੁਥਰੇ ਅਡਰ ਦੇ ਵਿੱਚ ਆ ਦੋਸਤੋ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
ਇਹਦਾ ਬਈ 75,000 ਰੁਪਇਆ ਮੁੱਲ ਕਰਦੇ ਆ, 70 ਦੀ ਇਹ ਦੇ ਦਿਆਂਗੇ।
ਇਹਦਾ 75,000 ਆ, 70 ਦਾ ਲੈਣ ਦੇਣਾ ਇਹਦਾ ਕਰ ਦਿਓ।
ਹਾਂਜੀ, ਫੁੱਲ ਕੱਦ ਕਾਠ ਆ, ਹਾਂਜੀ,
ਲਓ ਵੀ ਮਿੱਤਰੋ, ਸੀਲ ਸਲਾਗਾ ਬਹੁਤ ਜ਼ਿਆਦਾ ਦੇਖ ਸਕਦੇ ਹੋ ਤੁਸੀਂ। ਤਿੰਨ ਵੈੜਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈਆਂ।
ਫਿਕਸ ਜਿਹਾ ਹੀ ਰੱਖਣਾ। ਤੇ ਇੱਕ ਬਈ ਜੀ ਆਪਣੇ ਕੋਲੇ 4 ਮੈਟ ਵਿਕਾਊ ਆ ਪੁਰਾਣੇ।
ਤੇ ਚਾਰ ਮੈਟ ਸਾਫ ਸੁਥਰੇ ਆ।
ਹਾਂ, ਜੇ ਕਿਸੇ ਨੂੰ ਲੋੜ ਹੋਵੇ। ਹਾਂ, ਆਹ ਤਾਂ ਚਲੋ ਪਾਟੇ ਵਾ, ਆਹ ਦੋ ਜਿਵੇਂ ਸਾਫ ਆ, ਅੰਦਰ ਵੀ ਦੋ ਤਿੰਨ ਪਏ ਆਪਣੇ ਕੋਲ।
ਠੀਕ ਆ ਜੀ, ਉਹ ਵਿਖਾ ਦਿੰਨੇ ਆਪਾਂ। ਲਓ ਵੀ ਸੱਜਣੋ, ਤਿੰਨ ਵੈੜਾਂ ਤੁਹਾਨੂੰ ਦਿਖਾਤੀਆਂ।
ਆਹੀ ਦਿਖਾ ਦੇ।
ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਆ ਉਹਨਾਂ ਚੋਂ, ਜਾਂ ਤਿੰਨੇ ਵੀ ਪਸੰਦ ਆਉਂਦੀਆਂ, ਤਾਂ ਨੰਬਰ ਆ ਉੱਪਰਲੇ ਪਾਸੇ ਚੱਲ ਰਿਹਾ ਬਾਈ ਦਾ ਸਕਰੀਨ ਦੇ ਉੱਤੇ, ਇਹਨਾਂ ਨਾਲ ਸੰਪਰਕ ਕਰ ਲਿਓ। ਪਿੰਡ ਆਸਾ ਬੁੱਟਰ ਤੇ ਬਾਈ ਦਾ ਨਾਂ ਹੈ ਰੂਪਾ। ਵਪਾਰ ਦਾ ਸਾਫ ਸੁਥਰਾ ਕੰਮ ਆ ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ ਤੇ ਮੈਟ ਤੁਹਾਨੂੰ ਦਿਖਾ ਦੇਣੇ ਦੋਸਤੋ। ਮਿੱਤਰੋ, ਆਹ ਦੋ ਮੈਟ ਆਹ ਹੈ ਜਿਹੜੇ ਬਾਹਰ ਵਿਛੇ ਪਏ ਆ ਤੇ ਦੋ ਅੰਦਰ ਪਏ ਆ, ਉਹ ਥੋੜੇ ਜਿਹੇ ਲਿਬੜੇ ਆ, ਉਹ ਤੁਹਾਨੂੰ। ਲਓ ਜੀ, ਆਹ ਪਏ ਆ ਮੈਟ, ਸਾਫ ਆ ਇਹ, ਪਾਟੇ ਪੂਟੇ ਨਹੀਂਗੇ, ਅੰਦਰ ਪਏ ਆ। ਆ ਕੇ ਜੇ ਪਸੰਦ ਹੋਣ ਤਾਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਸਕਦੇ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਧੰਨਵਾਦ।